ਕੋਈ ਇਸ ਨੂੰ ਭੂੰਡ ਕਹਿੰਦਾ, ਕੋਈ ਇਸ ਨੂੰ ਟੈਂਪੂ ਕਹਿੰਦਾ ਤੇ ਭਾਰਤ ਦੇ ਕਿਸੇ ਕਿਸੇ ਹਿੱਸੇ ਦੇ ਵਿੱਚ ਇਸ ਨੂੰ ਗਣੇਸ਼ ਵੀ ਕਿਹਾ ਜਾਂਦਾ ਹੈ।
ਇਹਦੀ ਡਰਾਈਵਰੀ ਵੀ ਉਹ ਹੈ ਜੀ, ਹਰ ਇੱਕ ਬੰਦਾ ਨਹੀਂ ਇਹਨੂੰ ਚਲਾ ਸਕਦਾ। ਇਹਦੀ ਗੇਅਰ ਦੀ ਜਿੰਨੀ ਉਹ ਮਤਲਬ ਉਹ ਹੈ ਨਾ ਜੀ, ਗੇਅਰ ਦੀ ਡਰਾਈਵਰੀ ਅਸਲੀ, ਹਰ ਇੱਕ ਬੰਦਾ ਇਹਦਾ ਗੇਅਰ ਨਹੀਂ ਸੀ ਪਾ ਸਕਦਾ।
ਹੂੰ ਇੱਕ ਇਹ ਗੇਅਰ ਲੀਵਰ ਤੇ ਦੂਸਰਾ ਸਟੀਅਰਿੰਗ ਨੂੰ ਘੁਮਾਉਣ ਵਾਲਾ ਇਹ ਲੀਵਰ, ਇਹ ਚੀਜ਼, ਔਰ ਸਾਰਾ ਦਾ ਸਾਰਾ ਜਿਹੜਾ ਡਿਜ਼ਾਈਨ ਹੈ।
ਪਹੀਏ ਦੇ ਉੱਪਰ ਹੀ ਹੈ ਸਾਰਾ, ਨਾਲ ਹੀ ਇੰਜਣ ਘੁੰਮਦਾ।
ਅੱਛਾ ਜੀ,
ਜਦੋਂ ਸਟੀਅਰਿੰਗ ਮੋੜਦੇ ਆ ਨਾਲ ਹੀ ਮੁੜਦਾ ਸਾਰਾ ਕੁਝ ਸਿਸਟਮ।
ਇੰਨਾ ਕੰਪਲਿਕੇਟਿਡ ਇਹ ਡਿਜ਼ਾਈਨ ਹੈ, ਲੇਕਿਨ ਇਹਦੇ ਬਾਵਜੂਦ ਇੰਨੀ ਸਿੰਪਲੀਸਿਟੀ ਦੇ ਨਾਲ ਇਹਨੂੰ ਮੇਨਟੇਨ ਕੀਤਾ ਗਿਆ ਕਿ ਨਾ ਤਾਂ ਇਸ ਤੋਂ ਪਹਿਲਾਂ ਇਹੋ ਜਿਹਾ ਕੋਈ ਵਹੀਕਲ ਬਣਿਆ ਸੀ, ਨਾ ਹੀ ਇਸ ਤੋਂ ਬਾਅਦ ਕੋਈ ਇਹੋ ਜਿਹਾ ਵਹੀਕਲ ਬਣਿਆ। ਅੱਛਾ, ਚੇਨ ਇਹ ਲੱਗੀ ਹੋਈ ਹੈ। ਹੈਂ
ਹਾਂ, ਇਹਨੇ ਜ਼ੋਰ ਮਾਰਨਾ ਯਾਨੀ ਛੇ ਪੇਪਰ ਦੇ ਇੰਜਣ ਜਿੰਨਾ ਮਤਲਬ ਤਾਕਤ ਹੈ ਇਹਦੇ।
ਇਹ ਓਏ ਹੋਏ, ਇਹ ਰਿਵਰਸ ਹੈ। ਇਹਦਾ ਬੰਦੇ ਦੇ ਪ੍ਰਾਣ ਕੱਢ ਦਵੇ। ਇੱਕ ਸਿੱਧੀ ਸ਼ਾਫਟ ਨਹੀਂ ਆ ਸਕਦੀ ਸੀ ਤਾਂ ਇਹਨੂੰ ਕਰਵ ਦੇ ਕੇ ਬਣਾਇਆ ਹੋਇਆ। ਤੁਸੀਂ ਦਿਮਾਗ ਦੇਖੋ, ਇਹ ਜਰਮਨ Engineering ਹੈ, ਐਵੇਂ ਨਹੀਂ ਜਰਮਨ ਵਾਲਿਆਂ ਨੂੰ ਕਿਹਾ ਜਾਂਦਾ ਵੀ ਦੁਨੀਆ ਦੇ ਵਿੱਚ ਜਰਮਨ ਦੀ Engineering ਦਾ ਲੋਹਾ ਮੰਨਿਆ ਜਾਂਦਾ ਹੈ।
ਇਹ ਚੀਜ਼ ਹੈ।
ਅੱਛਾ, ਇਹ ਨਟ ਦਿੱਤਾ ਹੋਇਆ, ਸਾਰਾ ਇੰਜਨ ਆ ਜਾਏਗਾ ਬਾਹਰ, ਇੰਜਨ, ਗੇਅਰ ਬਾਕਸ, ਕਲੱਚ ਸਾਰਾ ਆ ਜਾਏਗਾ ਜੀ।
ਹਾਂ ਹਾਂ ਹਾਂ, ਉੱਪਰ ਚੱਕਿਆ। ਹਾਂ, ਇਹਦੇ।
ਸੌਖੀ ਨਹੀਂ ਡਰਾਈਵਰੀ ਕਾ ਭਾਈ, ਇਹ ਸੱਪ ਦੀ ਸਿਰੀ ਦੇ ਨੋਟ ਚੱਕਣੇ ਵਾਲਾ ਕੰਮ ਹੈ।
ਸਹੀ ਗੱਲ ਹੈ ਜੀ, ਸਹੀ ਗੱਲ। ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਤੁਹਾਨੂੰ Engineering ਦਾ ਇੱਕ ਇਹੋ ਜਿਹਾ ਨਮੂਨਾ ਵਿਖਾਉਣ ਲੱਗੇ ਹਾਂ ਕਿ ਨਾ ਤਾਂ ਇਸ ਤੋਂ ਪਹਿਲਾਂ ਇਹੋ ਜਿਹਾ ਕੋਈ ਵਹੀਕਲ ਬਣਿਆ ਸੀ, ਨਾ ਹੀ ਇਸ ਤੋਂ ਬਾਅਦ ਕੋਈ ਇਹੋ ਜਿਹਾ ਵਹੀਕਲ ਬਣਿਆ ਜਿਸ ਨੂੰ ਕਈ ਨਾਮਾਂ ਦੇ ਨਾਲ ਬੁਲਾਇਆ ਜਾਂਦਾ ਹੈ। ਕੋਈ ਇਸ ਨੂੰ ਭੂੰਡ ਕਹਿੰਦਾ ਹੈ, ਕੋਈ ਇਸ ਨੂੰ ਟੈਂਪੂ ਕਹਿੰਦਾ ਹੈ ਤੇ ਭਾਰਤ ਦੇ ਕਿਸੇ ਕਿਸੇ ਹਿੱਸੇ ਦੇ ਵਿੱਚ ਇਸ ਨੂੰ ਗਣੇਸ਼ ਵੀ ਕਿਹਾ ਜਾਂਦਾ ਹੈ। ਲੇਕਿਨ ਇਸ ਦਾ ਇੰਨਾ ਕ੍ਰਾਂਤੀਕਾਰੀ ਡਿਜ਼ਾਈਨ ਹੈ, ਵਰਲਡ ਵਾਰ ਤੋਂ ਬਾਅਦ ਅਸਲ ਦੇ ਵਿੱਚ ਜਰਮਨੀ ਨੇ ਇਸ ਨੂੰ ਲਾਂਚ ਕੀਤਾ ਸੀ। ਇਹਦਾ ਪਹਿਲਾ ਨਾਂ ਸੀ tempo henseat, ਲੇਕਿਨ ਭਾਰਤ ਦੇ ਵਿੱਚ ਉੱਨੀ ਸੌ ਬਾਹਠ ਦੇ ਵਿੱਚ ਇਸ ਨੂੰ ਲਾਂਚ ਕੀਤਾ ਗਿਆ। ਦੋ ਹਜ਼ਾਰ ਤੱਕ, ਯਾਨੀ ਕਿ ਦੋ ਹਜ਼ਾਰ ਤੱਕ ਇਹ ਲਾਂਚ ਹੁੰਦਾ ਰਿਹਾ, ਚੱਲਦਾ ਰਿਹਾ। ਬਜਾਜ ਕੰਪਨੀ ਇਸ ਨੂੰ ਕੱਢਦੀ ਰਹੀ, ਲੇਕਿਨ ਭਾਰਤ ਦੇ ਬਾਕੀ ਹਿੱਸਿਆਂ ਤੋਂ ਇਹ ਗਾਇਬ ਹੋ ਗਿਆ। ਕੁਝ ਕੁਝ ਪੇਂਡੂ ਹਿੱਸਿਆਂ ਦੇ ਵਿੱਚ ਸਾਨੂੰ ਵਿਖਾਈ ਦਿੰਦਾ ਹੈ। ਮੈਂ ਕਿਉਂ ਕਹਿ ਰਿਹਾ ਇਸ ਨੂੰ ਕਿ ਇਹ ਕ੍ਰਾਂਤੀਕਾਰੀ ਹੈ, ਇਸ ਤੋਂ ਪਹਿਲਾਂ ਨਹੀਂ ਬਣਿਆ, ਨਾ ਇਸ ਤੋਂ ਬਾਅਦ ਇਹੋ ਜਿਹਾ ਵਹੀਕਲ ਬਣਿਆ, ਕਿਉਂਕਿ ਇਹਦਾ ਜਿਹੜਾ ਡਿਜ਼ਾਈਨ ਹੈ ਅਸਲ ਦੇ ਵਿੱਚ ਉਹ ਬੜਾ ਕ੍ਰਾਂਤੀਕਾਰੀ ਹੈ। ਮੇਰੇ ਨਾਲ ਇਸ ਵਕਤ ਸਰਦਾਰ ਲਖਮੀਰ ਸਿੰਘ ਮੌਜੂਦ ਨੇ, ਜਿਹੜੇ ਕਿ ਚਾਲੀ ਸਾਲ ਤੋਂ ਇਸ auto ਨੂੰ, ਇਸ ਭੂੰਡ ਨੂੰ ਚਲਾ ਰਹੇ ਹੈ। ਲਖਮੀਰ ਸਿੰਘ ਜੀ ਤੋਂ ਦਰਖਾਸਤ ਕਰਾਂਗੇ ਇਹ ਵੀ ਤੁਹਾਨੂੰ ਅਸੀਂ ਵਿਖਾਵਾਂਗੇ ਇਹਦਾ ਇੰਜਨ ਕਿਸ ਤਰੀਕੇ ਦੇ ਨਾਲ ਇੰਜਨ ਕੰਪਨੀ ਨੇ ਮਾਊਂਟ ਕੀਤਾ ਹੋਇਆ ਸੀ। ਲਖਮੀਰ ਸਿੰਘ ਜੀ, ਥੋੜ੍ਹਾ ਜਿਹਾ ਸਾਨੂੰ ਆ ਕੇ ਵਿਖਾਓਗੇ ਜੀ?
ਹਾਂ ਜੀ,
ਦੋਸਤੋ, ਤੁਸੀਂ ਆਮ ਗੱਡੀਆਂ ਵੇਖੀਆਂ ਹੋਣੀਆਂ ਜਿਨ੍ਹਾਂ ਦਾ ਬੋਨਟ ਹੁੰਦਾ ਔਰ ਬੋਨਟ ਦੇ ਥੱਲੇ ਜਿਹੜਾ ਇੰਜਨ ਹੁੰਦਾ ਉਹ ਕਿਸ ਤਰੀਕੇ ਨਾਲ ਮਾਊਂਟ ਕੀਤਾ ਹੁੰਦਾ, ਲੇਕਿਨ ਇਹ ਜਿਹੜਾ ਇੰਜਨ ਹੈ ਇਹ ਇੱਕੇ ਸ਼ਾਫਟ ਹੈ। ਇੱਕ ਸ਼ਾਫਟ ਦੇ ਉੱਤੇ ਹੀ ਇੰਜਨ ਵੀ ਲਾਇਆ ਹੋਇਆ ਹੈ, ਜਿਹੜੇ ਸਸਪੈਂਸ਼ਨ ਵੀ ਲਾਇਆ ਹੋਇਆ ਹੈ, ਗੇਅਰ ਬਾਕਸ ਵੀ ਲਾਇਆ ਹੋਇਆ ਹੈ ਔਰ ਫਿਲਟਰ ਵੀ ਲੱਗੇ ਹੋਏ ਨੇ, ਸਟਾਰਟਰ ਮੋਟਰ ਸਭ ਕੁਝ ਇੱਕ ਜਗ੍ਹਾ ਹੀ ਲੱਗੀ ਹੋਈ ਹੈ। ਇੰਜਨ, ਗੇਅਰ ਬਾਕਸ, ਕਲਚ ਹੋ ਗਿਆ ਔਰ ਸਲੈਂਸਰ ਵੀ ਇੱਥੇ ਹੀ ਲੱਗਿਆ ਹੋਇਆ, ਯਾਨੀ ਕਿ ਪਾਵਰ ਸਿਰਫ ਅਗਲੇ ਵੀਲ ਤੱਕ ਜਾ ਰਹੀ ਹੈ। ਔਰ ਸਾਰਾ ਦਾ ਸਾਰਾ ਜਿਹੜਾ ਡਿਜ਼ਾਈਨ ਹੈ ਇਹ ਪਹੀਏ ਦੇ ਉੱਪਰ।
ਪਹੀਏ ਦੇ ਉੱਪਰ ਹੀ ਹੈ ਜੀ, ਪਹੀਏ ਦੇ ਉੱਪਰ ਹੀ ਹੈ ਸਾਰਾ, ਨਾਲ ਹੀ ਇੰਜਣ ਘੁੰਮਦਾ।
ਅੱਛਾ ਜੀ,
ਜਦੋਂ ਸਟੀਅਰਿੰਗ ਮੋੜਦੇ ਆ ਨਾਲ ਹੀ ਮੁੜਦਾ ਸਾਰਾ ਕੁਝ ਸਿਸਟਮ।
ਅੱਛਾ ਅੱਛਾ, ਸਟੀਅਰਿੰਗ ਜਦੋਂ ਮੋੜਦੇ ਆ ਤਾਂ ਇੰਜਨ ਵੀ ਮੁੜਦਾ ਏ।
ਹਾਂ, ਸਾਰਾ ਕੁਝ ਨਾਲ ਹੀ ਘੁੰਮਦਾ ਜੀ ਸਾਰਾ ਕੁਝ।
ਅੱਛਾ ਜੀ, ਇਹ ਸਾਰਾ ਦਾ ਸਾਰਾ ਜੁਗਾੜ ਸਾਰਾ ਇਕੱਠੇ ਹੀ ਘੁੰਮਦਾ ਹੈ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ।
ਅੱਛਾ ਜੀ,
ਇਹਦੇ ਨਾਲ ਐਂਡ ਲਾਏ ਹੋਏ ਆ, ਬਸ ਐਂਡਾਂ ਦਾ ਇਹਨੇ ਘੁਮਾਉਣਾ ਸਾਰਾ ਪਹੀਆ, ਨਾਲੇ ਨਾਲੇ ਪਹੀਏ ਨੇ ਘੁੰਮਣਾ, ਨਾਲੇ ਇੰਜਣ ਨੇ ਘੁੰਮਣਾ ਜੀ।
ਅੱਛਾ ਜੀ, ਅੱਛਾ ਜੀ।
ਹਾਂ ਜੀ, ਇਹਦਾ ਸਿਸਟਮ।
ਉਹ ਮੈਂ ਮੈਂ ਕਿਹਾ ਵੀ ਅੱਜ ਤੱਕ ਮੈਂ ਸ਼ਾਇਦ ਕੋ, ਕੋਈ ਵਹੀਕਲ ਇਦਾਂ ਦਾ ਦੇਖਿਆ ਨਹੀਂ।
ਹਾਂ, ਨਾ ਜੀ ਨਾ, ਇੰਨਾ ਹੋਰ ਨਾ ਨਾ ਜੀ, ਨਾ ਜੀ ਨਾ। ਇਹ ਸਪੈਸ਼ਲ ਪੁਰਜੇ ਹੈ ਇਹਦੇ ਉੱਪਰ, ਮਤਲਬ ਇਹੋ ਜਿਹਾ ਕੋਈ ਉਹ ਨਹੀਂ ਹੈਗਾ ਵੀ ਜਿਹੜਾ ਪਹੀਆ ਵੀ ਨਾਲ ਘੁੰਮਦਾ ਹੋਵੇ, ਇੰਜਣ ਵੀ ਨਾਲ ਘੁੰਮਦਾ ਹੋਵੇ।
ਹਾਂ,
ਇਹ ਤੇ ਪਹੀਏ ਦੇ ਨਾਲ ਹੀ ਇੰਜਣ ਘੁੰਮਦਾ ਹੈ, ਜਿੱਧਰ ਨੂੰ ਪਹੀਆ ਮੋੜਾਂਗੇ ਉੱਧਰ ਹੀ ਇੰਜਣ ਮੁੜੇਗਾ।
ਇੰਜਨ ਇਹਦੇ ਇਹਦੇ ਬਾਰੇ ਦੱਸੋ, ਇਹ ਜਿਹੜੀ ਚੀਜ਼ ਲੱਗੀ ਹੋਈ ਹੈ ਕੀ ਚੀਜ਼ ਹੈ ਜੀ?
ਇਹ ਲੀਵਰ ਹੈ ਜੀ, ਗੇਅਰ ਦਾ ਲੀਵਰ ਹੈ, ਗੇਅਰ ਇਹਦਾ, ਇਹ ਗੇਅਰ ਬਾਕਸ ਹੈ ਜੀ।
ਅੱਛਾ ਜੀ,
ਇਹਨੂੰ ਲੱਗਿਆ ਵਾ ਲੰਬਾ ਲੀਵਰ ਹੈ ਜੀ ਇਹਦੇ।
ਅੱਛਾ ਜੀ, ਇਹਨੂੰ ਕਰ ਲਾ ਕੇ ਹੋ ਜਾਊਗਾ ਤੇ ਗੇਅਰ ਵਿੱਚ ਆ ਹੁਣ।
ਹਾਂਜੀ ਹਾਂਜੀ ਹਾਂਜੀ, ਬਸ ਇਹ ਲੀਵਰ ਨਾਲ ਹੀ ਗੇਅਰ ਤੇ ਉਹ ਹੈ ਸਾਰਾ।
ਅੱਛਾ ਜੀ, ਇਹ ਕਰਵ ਦੇ ਕੇ ਦਿਆ ਹੋਇਆ ਲੀਵਰ ਹੈ।
ਹਾਂਜੀ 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 ਹਾਂਜੀ।
ਅੱਛਾ ਜੀ, ਇਹ ਬੜਾ ਮੈਂ ਕਿਹਾ ਦਿਮਾਗ ਲਾਇਆ ਹੋਇਆ ਪੂਰਾ ਜੀ ਹੈ, ਦਿਮਾਗ ਕਿੱਥੋਂ ਕਿੱਥੇ ਲਾਇਆ ਹੋਇਆ ਵੀ ਦੇਖੋ, ਇੰਨੀ ਜੀ ਜਗ੍ਹਾ ਦੇ ਵਿੱਚ ਇੰਜਨ ਵੀ ਫਿਕਸ ਕੀਤਾ ਹੋਇਆ, ਗੇਅਰ ਬਾਕਸ ਵੀ ਹੈ, ਤੇ ਗੇਅਰ ਬਾਕਸ ਨੂੰ ਚਲਾਉਣ ਦੇ ਲਈ ਕਿਉਂਕਿ ਆਪਰੇਟ ਤਾਂ ਲੀਵਰ ਦੇ ਨਾਲ ਹੋਣਾ।
ਹਾਂ ਬਿਲਕੁਲ ਬਿਲਕੁਲ, ਬਹੁਤ ਕਾਢ ਕੱਢ ਕੇ, ਬਹੁਤ ਕਾਢ। ਬਿਲਕੁਲ ਬਿਲਕੁਲ, ਹਾਂ ਬਿਲਕੁਲ। ਇਹਦੀ ਇਹਦੀ ਡਰਾਈਵਰੀ ਵੀ ਉਹ ਹੈ ਜੀ, ਹਰ ਇੱਕ ਬੰਦਾ ਨਹੀਂ ਇਹਨੂੰ ਚਲਾ ਸਕਦਾ ਹੈ। ਇਹਦੀ ਗੇਅਰ ਦੀ ਜਿੰਨੀ ਉਹ ਮਤਲਬ ਉਹ ਹੈ ਨਾ ਜੀ, ਗੇਅਰ ਦੀ ਡਰਾਈਵਰੀ ਅਸਲੀ, ਹਰ ਇੱਕ ਬੰਦਾ ਇਹਦਾ ਗੇਅਰ ਨਹੀਂ ਸੀ ਪਾ ਸਕਦਾ।
ਹੂੰ,
ਜੇ ਮਾੜਾ ਜਿਹਾ ਕਿਤੇ ਹੱਥ ਉਧਰ ਉਧਰ ਵੱਜ ਗਿਆ ਗੇਅਰ ਨੇ, ਇਹਦਾ ਜਦ ਤੋੜ ਦੇਣਾ ਇਹਨੇ, ਕਿਉਂ ਛਾਪਟਾਂ ਇਹਦੇ ਵਿੱਚ, ਛਾਪਟਾਂ ਦੇ ਉੱਪਰ ਹੀ ਸਾਰਾ ਕੁਝ ਹੋਇਆ।
ਅੱਛਾ ਅੱਛਾ ਜੀ, ਅੱਛਾ ਜੀ,
ਜੇ ਮਾੜਾ ਜਿਹਾ ਕਿਤੇ ਗਲਤ ਹੱਥ ਲੱਗ ਗਿਆ, ਉਹ ਛਾਪਟ ਤੋੜ ਦੇਣੀ ਹੈ।
ਅੱਛਾ ਜੀ।
ਛੇਤੀ ਇੱਥੇ ਨੇੜੇ ਤੇੜੇ ਕੋਈ ਇਹਦੀ ਪਾਰਟ ਵੀ ਨਹੀਂ ਮਿਲਦਾ।
ਨਾ ਇਹਦੇ ਇਹਦਾ ਗੇਅਰ ਪੈਂਦਾ ਕਿੱਦਾਂ ਹੈ, ਮਾੜਾ ਜਿਹਾ ਅੰਦਰ ਜਾ ਕੇ ਦਿਖਾਓਗੇ ਤੁਸੀਂ?
ਹਾਂ ਜੀ, ਹਾਂ ਜੀ, ਹਾਂ ਜੀ,
ਦੋਸਤੋ ਆਜੋ ਆਪਾਂ ਅੰਦਰ ਚੱਲ ਕੇ ਦੇਖਦੇ ਹਾਂ।
ਹਾਂ। ਇਹ ਕਲੱਚ ਹੈ ਜੀ, ਹੇਠਲੇ ਪਾਸੇ ਕਲੱਚ ਹੈ, ਇੱਧਰ ਬ੍ਰੇਕਾਂ, ਇਹ ਐਕਸੀਲੇਟਰ ਹੋ ਗਿਆ।
ਹੂੰ,
ਇਹ ਕਲ ਇਹ ਪਹਿਲਾ ਗੇਅਰ ਪੈਂਦਾ ਜੀ ਇੱਥੇ।
ਅੱਛਾ ਜੀ,
ਇਸ ਤੋਂ ਬਾਅਦ ਇਹ ਦੂਜਾ ਗੇਅਰ ਹੈ ਜੀ ਇੱਧਰ ਨੂੰ ਖੱਬੇ ਹੱਥ।
ਅੱਛਾ ਜੀ,
ਫਿਰ ਥੋੜ੍ਹਾ ਅੱਗੇ ਕਰਕੇ ਲੀਵਰ ਨੂੰ ਤੀਜਾ ਗੇਅਰ ਆਪਣੇ ਡਰਾਈਵਰ ਸਾਈਡ।
ਅੱਛਾ ਜੀ,
ਫਿਰ ਇੱਥੇ ਚੌਥਾ ਗੇਅਰ ਹੈ ਜੀ।
ਅੱਛਾ
ਮਤਲਬ ਇੱਧਰ ਇਹਦੇ ਨਾਲ ਹੀ ਨਾਲ, ਇੱਕ ਇੱਧਰ ਇੱਕ ਉੱਧਰ, ਇੱਕ ਇੱਧਰ ਇੱਕ ਉੱਧਰ, ਦੋਨੇ ਮਤਲਬ ਇਸ ਤਰ੍ਹਾਂ ਬਰੋਬਰ ਬਰੋਬਰ ਹੀ ਹੈ
ਅੱਛਾ ਜੀ। ਰਿਵਰਸ ਨਹੀਂ ਜਾਂਦਾ ਇਹ? ਓਏ ਹੋਏ, ਇਹ ਰਿਵਰਸ ਹੈ। ਇਹਦਾ ਬੰਦੇ ਦੇ ਪ੍ਰਾਣ ਕੱਢ ਦਵੇ। ਜੇ ਜੇ ਮੰਨ ਲਓ ਜੀ ਕਿਸੇ ਨੇ ਉਦਾਂ ਕਿਸੇ ਦਾ ਉਦਾਂ ਸ਼ਰਾਰਤੀ ਅਨਸਰ ਵੀ ਹੋਵੇ ਕੋਈ, ਉਹ ਉਹ ਵੀ ਨਹੀਂ ਉਦਾਂ ਕੋਈ ਚਲਾ ਕੇ ਤਾਂ ਨਹੀਂ ਲੈ ਕੇ ਜਾ ਸਕਦਾ ਇਹਨੂੰ, ਹੈ?
ਇੱਧਰ। ਹਾਂ, ਨਾ ਨਾ, ਫਿਰ ਫਿਰ ਹਾਂ ਜੀ, ਹਾਂ ਜੀ, ਫਿਰ ਨੁਕਸਾਨ ਕਰ। ਨਾ ਜੀ, ਨਾ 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 ਨਾ, ਇਹ ਤਾਂ ਪਤਾ ਹੀ ਨਹੀਂ ਕਿਸੇ ਨੂੰ।
ਇਹਦਾ ਪਤਾ ਹੀ ਨਹੀਂ ਲੱਗਣਾ।
ਜਦੋਂ ਗੇਅਰ 'ਚ ਪਾਇਆ ਵਾ ਸਟਾਰਟ ਹੀ ਨਹੀਂ ਹੁੰਦਾ ਕਿਸੇ ਕੋਲ, ਸਟਾਰਟ ਹੀ ਨਹੀਂ ਕਰ ਸਕਦਾ।
ਹਾਂ, ਇਹ ਤਾਂ ਜੀ।
ਜਦੋਂ ਨਿਊ ਅਸੀਂ ਨਿਊਟਰਲ ਕਰਾਂਗੇ, ਹਰੇਕ ਬੰਦੇ ਨੂੰ ਨਹੀਂ ਪਤਾ ਵੀ ਨਿਊਟਰਲ ਹੋ ਗਿਆ ਜਾਂ ਨਹੀਂ।
ਅੱਛਾ ਜੀ, ਨਹੀਂ ਹੋਇਆ,
ਹੁਣ ਹੁਣ ਤੁਸੀਂ ਖੜੇ, ਤੁਹਾਨੂੰ ਕੀ ਪਤਾ ਨਿਊਟਰਲ ਹੈ ਕਿ ਗੇਅਰ 'ਚ ਹੈ।
ਸਾਨੂੰ ਤਾਂ ਪਤਾ ਹੀ ਨਹੀਂ ਲੱਗ ਰਿਹਾ ਤੁਸੀਂ ਕਰ ਕੀ ਰਹੇ ਆ। ਸਿੰਘ ਸਾਹਿਬ, ਥੋੜਾ ਜਿਹਾ ਸਾਨੂੰ ਨਾ ਸਟੀਅਰਿੰਗ ਘੁਮਾ ਕੇ ਦਿਖਾਓਗੇ? ਆਪਾਂ ਅੱਗੇ ਤੋਂ ਦਿਖਾਈਏ ਵੀ ਸਾਰਾ ਕੁਝ ਕਿੱਦਾਂ ਘੁੰਮਦਾ ਇਹਦਾ ਜੁਗਾੜ।
ਹਾਂ ਜੀ, ਹਾਂ ਹਾਂ ਜੀ,
ਸੋ ਤੁਹਾਨੂੰ ਦੋਸਤੋ ਹੁਣ ਵਿਖਾਣ ਲੱਗੇ ਆ ਸਿੰਘ ਸਾਹਿਬ ਸਟੀਅਰਿੰਗ ਘੁਮਾ ਕੇ।
ਮਾੜਾ
ਇੱਧਰ ਦੇਖੋ ਤੁਸੀਂ, ਸੋ ਇਸ ਵਕਤ ਸਿੰਘ ਸਾਹਿਬ ਸਟੀਅਰਿੰਗ ਘੁਮਾ ਰਹੇ ਹੈ ਤੇ ਇਹ ਜਿਹੜਾ ਸਾਰਾ ਦਾ ਸਾਰਾ ਬਲੌਕ ਹੈ, ਇੰਜਨ, ਗੇਅਰ ਬਾਕਸ ਹੋ ਗਿਆ, ਇੱਧਰ ਕਲਚ ਸਿਸਟਮ ਹੋ ਗਿਆ ਔਰ ਸਾਰਾ ਦਾ ਸਾਰਾ ਇਹ ਸਸਪੈਂਸ਼ਨ ਇਕੱਠਾ ਹੀ ਘੁੰਮਦਾ। ਤੁਸੀਂ ਦੇਖੋ ਕਿੰਨਾ ਕ੍ਰਾਂਤੀਕਾਰੀ ਡਿਜ਼ਾਈਨ ਇਹ ਬਣਾਇਆ ਹੋਣਾ, ਜਰਮਨ ਦੀ ਟੈਕਨੋਲੋਜੀ ਹੈ ਔਰ ਨਾ ਉਸ ਤੋਂ ਪਹਿਲਾਂ ਨਾ ਉਸ ਤੋਂ ਬਾਅਦ ਇਹੋ ਜਿਹਾ ਵਹੀਕਲ ਕਦੇ ਬਣਿਆ ਹੈਗਾ। ਔਰ ਦੋਸਤੋ, ਸਭ ਤੋਂ ਕਮਾਲ ਦੀ ਗੱਲ ਜਿਹੜੀ ਇਹ ਦੋ ਚੀਜ਼ਾਂ ਦੇ ਵਿੱਚ ਪਾਈ ਹੋਈ ਹੈ, ਇੱਕ ਇਹ ਗੇਅਰ ਲੀਵਰ ਤੇ ਦੂਸਰਾ ਜਿਹੜਾ ਹੈਗਾ ਸਟੀਅਰਿੰਗ ਨੂੰ ਘੁਮਾਉਣ ਵਾਲਾ ਇਹ ਲੀਵਰ।
ਤੇ
ਇਹ ਚੀਜ਼ ਤੁਸੀਂ ਦੇਖੋ, ਇਹਦੇ ਰਾਹੀਂ, ਇਹਨਾਂ ਦੋ ਚੀਜ਼ਾਂ ਦੇ ਰਾਹੀਂ ਕਿਸ ਤਰੀਕੇ ਦੇ ਨਾਲ ਸਿਰਫ ਇੱਕ ਸ਼ਾਫਟ ਦੇ ਉੱਤੇ ਹੀ ਇਹ ਸਾਰੀ ਦੀ ਸਾਰੀ ਚੀਜ਼ ਚੱਲਦੀ ਹੈ। ਇੰਜਣ ਵੀ ਲੱਗਿਆ ਹੋਇਆ ਹੈ, ਗੇਅਰ ਬਾਕਸ ਵੀ ਹੈ, ਕਲਚ ਨੂੰ ਵੀ ਕੰਟਰੋਲ ਕੀਤਾ ਜਾ ਰਿਹਾ ਹੈ, ਫਿਲਟਰਸ ਤਾਂ ਚੱਲ ਹੋਣੇ ਹੀ ਹੋਣੇ ਹੈ। ਸਿਰਫ ਇਹਨਾਂ ਦੋ ਚੀਜ਼ਾਂ ਦੇ ਰਾਹੀਂ ਪੂਰੀ ਡਾਇਰੈਕਸ਼ਨ ਦਿੱਤੀ ਜਾ ਰਹੀ ਹੈ। ਇੰਨਾ ਕੰਪਲਿਕੇਟਿਡ ਇਹ ਡਿਜ਼ਾਈਨ ਹੈ, ਲੇਕਿਨ ਇਹਦੇ ਬਾਵਜੂਦ ਇੰਨੀ ਸਿੰਪਲੀਸਿਟੀ ਦੇ ਨਾਲ ਇਹਨੂੰ ਮੇਨਟੇਨ ਕੀਤਾ ਗਿਆ ਹੈ। ਲੀਵਰ ਨੂੰ ਕਰਵ ਦਿੱਤੀ ਹੋਈ ਹੈ, ਸਿੱਧਾ ਆ ਨਹੀਂ ਸਕਦਾ ਸੀਗਾ ਲੀਵਰ ਕਿਉਂਕਿ ਸਟ੍ਰੇਟ ਵੇ ਇੱਕ ਸਿੱਧੀ ਸ਼ਾਫਟ ਨਹੀਂ ਆ ਸਕਦੀ ਸੀ, ਤਾਂ ਇਹਨੂੰ ਕਰਵ ਦੇ ਕੇ ਬਣਾਇਆ ਹੋਇਆ। ਤੁਸੀਂ ਦਿਮਾਗ ਦੇਖੋ, ਇਹ ਜਰਮਨ Engineering ਹੈ, ਐਵੇਂ ਨਹੀਂ ਜਰਮਨ ਵਾਲਿਆਂ ਨੂੰ ਕਿਹਾ ਜਾਂਦਾ ਵੀ ਦੁਨੀਆ ਦੇ ਵਿੱਚ ਜਰਮਨ ਦੀ Engineering ਦਾ ਲੋਹਾ ਮੰਨਿਆ ਜਾਂਦਾ ਹੈ। ਔਰ ਇੰਡੀਆ ਦੇ ਵਿੱਚ ਉੱਨੀ ਸੌ ਬਾਹਠ ਦੇ ਵਿੱਚ ਪਹਿਲੀ ਵਾਰ ਇਹ ਲਾਂਚ ਕੀਤਾ ਗਿਆ। ਬਜਾਜ ਕੰਪਨੀ ਨੇ ਇਸ ਨੂੰ ਲਾਂਚ ਕੀਤਾ ਇੰਡੀਆ ਦੇ ਵਿੱਚ ਔਰ ਦੋ ਹਜ਼ਾਰ ਤੱਕ ਇਹ ਮਾਡਲ ਚੱਲਦਾ ਰਿਹਾ, ਇਹਦੀ ਮੈਨੂਫੈਕਚਰਿੰਗ ਹੁੰਦੀ ਰਹੀ। ਲਖਮੀਰ ਸਿੰਘ ਜੀ ਦੱਸਦੇ ਆ ਵੀ ਉਹਨਾਂ ਕੋਲ ਜਿਹੜਾ ਇਹ ਮਾਡਲ ਹੈ, ਇਹ ਤੁਹਾਡਾ ਕੋਲ ਇਹ ਆਖਰੀ ਮਾਡਲਾਂ ਦੇ ਵਿੱਚੋਂ ਇੱਕ ਮਾਡਲ ਹੈ।
ਹਾਂਜੀ ਹਾਂਜੀ, ਲਾਸਟ 'ਚ ਆਏ ਦੋ ਪੀਸ ਆਏ ਸੀਗੇ ਸਾਡੇ ਏਰੀਏ 'ਚ, ਇੱਕ ਮੇਰੇ ਕੋਲ, ਇੱਕ ਮਤਲਬ ਇੱਧਰ ਸੀਗਾ ਆਪਣੇ ਲੋਕਲੇ ਪਿੰਡ ਪਰ ਆਪਣਾ ਮੁਕੰਦਪੁਰ।
ਦੋ ਹਜ਼ਾਰ ਚ ਤੁਸੀਂ ਇਹ ਨਵਾਂ ਖਰੀਦਿਆ ਸੀ?
ਹਾਂ, ਦੋ ਨਵੇਂ ਲੈਂਦੇ ਸੀ ਜੀ ਦੋ।
ਅੱਛਾ ਜੀ, ਉਸ ਵੇਲੇ ਕਿੰਨੇ ਦਾ ਆਇਆ ਸੀ ਇਹ?
ਹਾਂ ਜੀ, ਉਸ ਉਸ ਵੇਲੇ ਇਹ ਆਇਆ ਸੀਗਾ ਜੀ ਸੱਤਰ ਹਜ਼ਾਰ ਕੁਛ ਦਾ, ਮਤਲਬ ਲੱਖ ਕੁ ਰੁਪਏ 'ਚ ਪੈ ਗਿਆ ਸੀ ਕਾਗਜ਼ ਪੱਤਰ ਕੰਪਲੀਟ ਕਰਕੇ।
ਅੱਛਾ ਜੀ, ਇਹ ਏਅਰ ਕੂਲਡ ਹੈ, ਹੈ ਨਾ ਜੀ?
ਹਾਂ ਜੀ, ਇਹ ਕੋਲ ਹੈ।
ਏਅਰ ਕੂਲਡ ਹੈ, ਇਹਦੇ ਵਿੱਚ ਲਿਕੁਇਡ ਦੀ ਵੀ ਜ਼ਰੂਰਤ ਨਹੀਂ ਹੈਗੀ ਜਿੱਦਾਂ ਹੁਣ ਆਮ ਰੇਡੀਏਟਰ ਲੱਗੇ ਹੁੰਦੇ ਆ।
ਹਾਂ ਜੀ,
ਤਾਂ ਇਹਦੀ ਮੇਨਟੇਨੈਂਸ ਵੀ ਆਮ ਜਿਹੜੀ ਗੱਡੀਆਂ ਉਹਨਾਂ ਦੇ ਨਾਲੋਂ ਕਾਫੀ ਘੱਟ ਹੋਣੀ ਜੀ, ਕਿ ਕਰਨੀ ਪੈਂਦੀ ਹੈ ਪ੍ਰੋਪਰ?
ਹਾਂ ਮੈਂ ਨਾ ਆਪਣਾ ਮੋਰਿੰਡੇ ਕਰਾਉਣੀ ਪੈਂਦੀ, ਇੱਥੇ ਮਿਸਤਰੀ ਨਹੀਂ ਹੈਗਾ ਕੋਈ।
ਔਰ ਆਮ ਮਿਸਤਰੀ ਮੈਂ ਕਹੂੰਗਾ ਇਹ ਖੋਲ ਵੀ ਨਹੀਂ ਸਕਦਾ ਹੋਣਾ, ਕਿਉਂਕਿ ਜੇ ਇਹਦਾ ਮੰਨ ਲਓ ਕਿ ਕੋਈ ਪ੍ਰੋਬਲਮ ਇੱਕ ਹੀ ਚੀਜ਼ ਦੇ ਵਿੱਚ ਆ ਜਾਏ ਤਾਂ ਇਹਦੀਆਂ ਸਾਰੀਆਂ ਚੀਜ਼ਾਂ ਇੱਕ ਦੂਜੇ ਨਾਲ ਸਾਰਾ ਖੋਲਣਾ ਪੈਂਦਾ ਹੈ।
ਨਹੀਂ ਨਹੀਂ, ਹੋਰ ਨਹੀਂ ਖੋਲਦਾ। ਸਾਰਾ ਖੋਲਣਾ ਪੈਂਦਾ, ਸਾਰਾ ਖੋਲਣਾ ਪੈਂਦਾ, ਸਾਰਾ ਖੋਲਣਾ ਪੈਂਦਾ, ਹਾਂ।
ਅੱਛਾ ਜੀ,
ਸਾਰਾ ਚੀਜ਼ ਇਹ ਇਹ ਖੋਲ ਕੇ ਸਾਰੇ ਬਾਹਰ ਨਿਕਲਿਆ ਜਾਂਦਾ, ਇਹ ਇਹ ਚੀਜ਼ ਖੋਲ ਕੇ ਕਿੰਨੇ ਇੰਜਣ ਤੱਕ ਬਾਹਰ ਹੈ।
ਇਹ ਚੀਜ਼ ਦੇ ਨਾਲ ਹੈ, ਇਹ ਇਹਦੇ ਨਾਲ।
ਹਾਂ, ਇਹ ਇਹ ਨਹੀਂ, ਇਹ ਚੀਜ਼ ਹੈ।
ਅੱਛਾ, ਇਹ ਨਟ ਦਿੱਤਾ ਹੋਇਆ, ਸਾਰਾ ਇੰਜਣ ਆ ਜਾਏਗਾ ਬਾਹਰ, ਇੰਜਣ, ਗੇਅਰ ਬਾਕਸ, ਕਲੱਚ ਸਾਰਾ ਆ ਜਾਏਗਾ ਜੀ।
ਹਾਂ ਹਾਂ ਹਾਂ, ਇਹ ਉੱਪਰ ਚੱਕਿਆ। ਹਾਂ, ਇਹਦੇ ਦੋ ਤਿੰਨ ਪੁਆਇੰਟ ਖੋਲਣੇ ਪੈਂਦੇ, ਇਹ ਖੋਲ ਲਓ, ਐਂਡ ਖੋਲ ਲਓ।
ਹਾਂ ਹਾਂ, ਅੱਛਾ ਜੀ, ਤਾਂ ਹੀ ਇਹ ਨਟ ਵੱਡਾ ਦਿਆ ਹੋਇਆ ਨਾ, ਹੈਵੀ ਨਟ ਹੈ ਕਾਫੀ।
ਹਾਂ, ਇਹ ਕੱਢ ਦੋ ਬਾਹਰ, ਬਾਹਰ ਆ। ਹਾਂ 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 ਜੀ।
ਇੱਕ ਮੋਰਿੰਡੇ ਜਾਣਾ ਪੈਂਦਾ ਜੀ, ਬਾਗਾਂ ਵਾਲਾ ਕਹਿੰਦੇ ਆ ਜਿਹਨੂੰ ਆਪਾਂ।
ਅੱਛਾ ਜੀ,
ਹਾਂ, ਮੋਰਿੰਡੇ ਮਿਲਦਾ ਸਮਾਨ ਇਹਨਾਂ ਦਾ, ਜਾਂ ਫਿਰ ਸਮਰਾਲਾ, ਜਾਂ ਕੋਈ ਲੁਧਿਆਣੇ ਵੀ ਮਿਲਦਾ ਕੋਈ ਸਮਾਨ, ਨੇੜੇ ਨਹੀਂ ਹੈਗਾ ਜੀ ਕੋਈ ਵੀ।
ਅੱਛਾ ਜੀ।
ਸਾਨੂੰ ਤਾਂ ਮਤਲਬ ਮੋਰਿੰਡਾ ਹੀ ਸ਼ੂਟ ਕਰਦਾ ਜੀ। ਮੋਰਿੰਡਾ ਇੱਥੇ ਤਾਂ ਹੈਗਾ ਕੁਛ ਪੈਂਹਠ ਸੱਠ ਪੈਂਹਠ ਕਿਲੋਮੀਟਰ।
ਉਹ ਵੀ ਆਪਣੇ ਜਿਹੜੇ ਦੂਜੇ ਮਿਸਤਰੀ ਹੁੰਦੇ ਆਪਣੇ ਉਹੀ ਹੋਣੇ ਹਨਾ, ਕੋਈ ਏਜੰਸੀ ਤਾਂ ਹੁਣ ਹੈ ਨਹੀਂ ਹੋਣੀ ਇਹਨਾਂ ਦੀ,
ਨਾ ਏਜੰਸੀ ਨਹੀਂ ਜੀ ਹੈ ਇਹਨਾਂ ਦੀ, ਉਹ ਮਤਲਬ ਉਹਨਾਂ ਦੀ ਸ਼ੁਰੂ ਤੋਂ ਹੀ ਕਾਰੀਗਰ ਹੈ, ਉਹਨਾਂ ਦੀ ਲਾਈਨ ਬਣੀ ਪਈ ਹੈ, ਉਹ ਜ਼ਿਆਦਾਤਰ ਇਹਨਾਂ ਦਾ ਕੰਮ ਕਰਦੇ ਆ, ਆਟੋਆਂ ਦੇ ਕੰਮ ਕਰਦੇ ਆ।
ਆਪਣੇ ਕਾਰੀਗਰ ਮਿਸਤਰੀ ਆ। ਅੱਛਾ ਜੀ,
ਉਹ ਹਰ ਇੱਕ ਬੰਦਾ ਨਹੀਂ ਇਹਦਾ ਕੰਮ ਕਰ ਸਕਦਾ।
ਅੱਛਾ ਜੀ।
ਹਾਂ,
ਹੁਣ ਜਿੱਦਾਂ ਸਿੰਘ ਸਾਹਿਬ ਜਿਹੜੇ ਕਈ ਮੈਂ ਦੇਖਿਆ ਸੀਗਾ, ਉਹ ਕਹਿੰਦੇ ਵੀ ਇੱਥੇ ਜਿਹੜੇ ਡੀਜ਼ਲ ਇੰਜਨ ਨੇ ਦੂਸਰੇ ਵੀ ਮਾਊਂਟ ਕਰਕੇ ਲਾਤੇ ਸੀ, ਉਹ ਵੀ ਲੱਗ ਜਾਂਦੇ ਆ ਜੀ?
ਨਹੀਂ ਜਗਾੜੂ ਸਾਡੇ ਇੱਥੇ ਮਤਲਬ ਨਾ ਕੋਈ ਹੈਗਾ ਸਾਡੇ, ਨਾ ਉਹ ਜਿਹੜੇ ਦੂਜੇ ਛੋਟੇ auto ਹੈ ਨਾ, ਉਹਨਾਂ 'ਚ ਕੋਈ ਜਗਾੜੂ ਜਗੂੜੂ ਕਰਕੇ ਮਤਲਬ ਚਲਾ ਦਿੰਦੇ ਆ ਕੋਈ ਯਾਨੀ।
ਕਾਮਯਾਬ ਨਹੀਂ। ਅੱਛਾ ਜੀ, ਜਿੱਦਾਂ ਅੱਜ ਕੱਲ੍ਹ ਦੂਜੀ ਰੇੜੀਆਂ ਬਣਾਉਣ ਲੱਗ ਗਏ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਯਾਨੀ ਸਾਡੇ ਤਾਂ ਕੰਪਨੀ ਦੇ ਹੀ ਉਹ ਹੈ ਜੀ, ਕੋਈ ਜਗਾੜੂ ਨਹੀਂ ਹੈਗਾ।
ਠੀਕ ਹੈ। ਜੇ ਤੂੰ ਮੈਂ ਉਹਦੀ ਗੱਲ ਕਰਾਂ ਜੀ, ਹਾਰਸ ਪਾਵਰ ਦੀ ਜਾਂ ਸੀਸੀ ਦੀ ਗੱਲ ਕਰਾਂ, ਕੁਝ ਦੱਸ ਸਕਦੇ ਆ ਤੁਹਾਨੂੰ ਹੈਗਾ ਕੁਝ ਵੀ ਕਿੰਨੇ ਕਿੰਨਾ ਕੁ?
ਹਾਂ ਜੀ, ਹਾਂ ਜੀ, ਇਹ ਛੇ ਮਤਲਬ ਕੁੱਲ ਮਿਲਾ ਕੇ ਕਹਿੰਦੇ ਜਿਸ ਤਰ੍ਹਾਂ ਕਿ ਛੇ ਹਾਊਸ ਪਾਵਰ ਬਣ ਜਾਂਦੀ ਹੈ ਇਹਦੀ, ਚੈਨਾਂ ਨਾਲ ਤਾਂ ਪਾਵਰ ਬਣਦੀ, ਜਿਹੜੀ ਚੈਨ ਚੈਨ ਸਿਸਟਮ ਹੈ ਨਾ ਗੇਅਰ ਬਕਸੇ ਦੀ, ਉਹ ਕਰਕੇ।
ਅੱਛਾ ਜੀ, ਚੇਨ ਇਹ ਲੱਗੀ ਹੋਈ ਹੈ। ਹੈਂ
ਹਾਂ, ਇਹਨੇ ਜ਼ੋਰ ਮਾਰਨਾ, ਯਾਨੀ ਛੇ ਪੇਪਰ ਦੇ ਇੰਜਣ ਜਿੰਨਾ ਮਤਲਬ ਤਾਕਤ ਹੈ ਇਹਦੇ
ਜਿਹੜਾ ਜਿੱਦਾਂ ਚੈਨ ਬੁਲਟ ਵਿੱਚ ਹੁੰਦੀ ਹੈ ਸਾਡੇ, ਉਹੀ ਹੈ ਮੈਟਲ ਦੀ ਚੇਨ ਹੈ,
ਉਸ ਤੇ ਵੱਡੇ ਨਾ ਨਾ ਹਾਂ, ਇਹ ਤਾਂ ਮੈਟਲ ਦੀ ਹੈ, ਬਹੁਤ ਵੱਡੀ ਹੈ, ਮੋਟੀ ਹੈ ਥੋੜ੍ਹੀ।
ਮੋਟੀ ਹੈ।
ਹਾਂਜੀ
ਹੈ। ਉਹਦਾ ਮਤਲਬ ਹੈ ਇੱਕ ਸਿੰਗਲ ਸਿਲੰਡਰ ਹੈ ਇਹ, ਯਾਨੀ ਉਹ ਤਾਕਤ ਇਹਦੀ ਛੇ ਹਾਰਸ ਪਾਵਰ ਜਿੰਨੀ ਹੈ ਜੀ।
ਇੱਧਰ auto ਖੜਾ ਜੀ ਨਵਾਂ, ਇਹਦੇ ਜਿਹੜੀ ਜਿਹੜਾ ਇੰਜਨ ਲੱਗਿਆ ਹੋਇਆ ਉਹ ਪਿੱਛੇ ਲੱਗਿਆ ਹੋਇਆ, ਔਰ ਇਹਨੂੰ ਜਿਹੜੇ ਪਾਵਰ ਮਿਲਦੀ ਆ ਉਹ ਪਿਛਲੇ ਚੱਕਿਆਂ ਨੂੰ ਮਿਲਦੀ ਹੈ ਜੀ।
ਉਹ ਪਿੱਛੇ ਹੈ ਜੀ। ਹਾਂ ਜੀ, ਹਾਂ ਜੀ, ਹਾਂ ਜੀ,
ਔਰ ਇੱਧਰ ਜਿਹੜਾ ਖੜਾ ਉਹਦਾ ਸਿਰਫ ਇੱਕ ਪਹੀਆ ਹੀ ਚੱਲਦਾ, ਔਰ ਕਹਿ ਲਓ ਕਿ ਇਹਨੂੰ ਝੋਟਾ ਕਹਿ ਲਈਏ ਤਾਂ ਇਹ ਕੋਈ ਸ਼ਬਦ ਕੋਈ ਅਥਕਥਨੀ ਨਹੀਂ ਹੋਊਗੀ।
ਹਾਂ ਹਾਂ ਜੀ।
ਤੇ ਇਹਦੇ ਜਿਹੜੇ ਪਿਛਲੇ ਪਹੀਏ ਆ, ਇੱਥੇ ਕੋਈ ਇੰਜਨ ਨਹੀਂ ਲੱਗਿਆ ਹੋਇਆ, ਖਮਾਣੀਆਂ ਪਈਆਂ ਹੋਈਆਂ, ਜਿਹੜੀ ਸਸਪੈਂਸ਼ਨ ਹੁੰਦੀ ਸੀ ਖਮਾਣੀਆਂ ਪਈਆਂ ਹੋਈਆਂ, ਔਰ ਲੀਫ ਸਪਰਿੰਗ ਪਏ ਹੋਏ, ਸਪਾਈਰਲ ਸਪਰਿੰਗ ਵੀ ਕਹਿ ਦਿੰਦੇ ਆ, ਉਹ ਪਏ ਹੋਏ ਆ। ਔਰ ਪਿਛਲੇ ਪਹੀਏ ਹੁੰਦੇ ਆ ਜਿਹੜੇ, ਇਹ ਬਿਲਕੁਲ ਫ੍ਰੀ ਹੁੰਦੇ ਆ, ਯਾਨੀ ਕਿ ਕੋਈ ਡਿਫਰੈਂਸ਼ੀਅਲ ਨਹੀਂ ਹੁੰਦਾ। ਤੁਸੀਂ ਦੇਖੋ ਨੀਚੇ ਜਿੱਦਾਂ ਆਮ ਗੱਡੀਆਂ ਤੇ ਨੀਚੇ ਜਿਹੜਾ ਹੈਗਾ ਉਹ ਇੱਕ ਗੋਲ ਗੋਲ, ਜਿਹਨੂੰ ਅਸੀਂ ਡਿਫਰੈਂਸ਼ੀਅਲ ਕਹਿ ਦਿੰਦੇ ਆ ਟੈਕਨੀਕਲ ਲੈਂਗੁਏਜ ਦੇ ਵਿੱਚ, ਪੈਂਦਾ, ਲੇਕਿਨ ਕਿਉਂਕਿ ਇਹਦੇ ਦੋਨੋਂ ਜਿਹੜੇ ਟਾਇਰ ਨੇ, ਪਿਛਲੇ ਪਹੀਏ ਨੇ, ਵੀਲ ਨੇ, ਉਹ ਫ੍ਰੀ ਨੇ, ਇਸ ਕਰਕੇ ਡਿਫਰੈਂਸ਼ੀਅਲ ਦੀ ਵੀ ਲੋੜ ਨਹੀਂ ਪੈਂਦੀ। ਥੋੜਾ ਜਿਹਾ ਸਾਨੂੰ ਸਸਪੈਂਸ਼ਨ ਦਾ ਦੱਸਿਓ, ਜਿੱਦਾਂ ਹੁਣ ਇੱਕ ਇਹ ਵੇਖ ਰਹੇ ਹਾਂ ਅਸੀਂ, ਇਹ ਸਪਾਇਰਲ ਸਪਰਿੰਗ ਹੋ ਗਏ ਹਨਾ।
ਹਾਂਜੀ ਹਾਂ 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 ਜੀ, ਹਾਂਜੀ ਹਾਂਜੀ ਹਾਂਜੀ, ਇੱਕ ਪਿੱਛੇ ਦੋ ਕਮਾਣੀ ਹੈ ਜੀ।
ਅਸੀਂ ਜਦੋਂ ਸਵਾਰੀ ਬਣ ਕੇ ਬੈਠਦੇ ਹਾਂ ਤਾਂ ਉਦੋਂ ਤਾਂ ਨਹੀਂ ਪਤਾ ਲੱਗਦਾ ਵੀ ਇਹਦੇ ਵਿੱਚ ਇੰਨੀ ਕ੍ਰਾਂਤੀਕਾਰੀ ਚੀਜ਼ਾਂ ਐਡ ਕੀਤੀਆਂ ਹੋਣੀਆਂ, ਪਰ ਮੈਨੂੰ ਸਮਝ ਨਹੀਂ ਆਈ ਵੀ ਇਹ ਬੰਦ ਕਾਹਤੋਂ ਕਰਤਾ। ਕੁਝ ਲੋਕੀ ਕਹਿੰਦੇ ਆ ਵੀ ਸ਼ਾਇਦ ਪੋਲਿਊਸ਼ਨ ਦੇ ਕਾਰਨ ਇਹ ਬੰਦ ਕੀਤਾ, ਕੁਝ ਲੋਕੀ ਇਹ ਕਹਿ ਦਿੰਦੇ ਆ
ਨਹੀਂ, ਪੋਲਿਊਸ਼ਨ ਨਹੀਂ ਕੋਈ ਖਾਸ ਜੀ ਹੈਗਾ, ਪੋਲਿਊਸ਼ਨ ਇਹਦਾ ਕੋਈ ਖਾਸ ਨਹੀਂ ਹੈਗਾ ਜੀ।
ਹੂੰ
ਹੋਰ ਗੱਡੀਆਂ ਦਾ ਤੁਸੀਂ ਦੇਖਿਆ, ਦੇਖੋ ਟਰਾਲੇ ਬਣਾਏ ਵੇ ਏਡੇ ਏਡੇ ਗੱਡੀਆਂ ਸਾਰੀਆਂ ਦਾ ਕਿੰਨਾ ਕਿੰਨਾ ਪੋਲਿਊਸ਼ਨ ਹੈ।
ਹਾਂ ਹਾਂ
ਇਹਦਾ ਤਾਂ ਕੋਈ ਓਡਾ ਹੀ ਸਿੰਗਲ ਸਿਲੰਡਰ ਉਹ ਹੈ। ਹਾਂ,
ਕੁਝ ਲੋਕੀ ਇਹ ਵੀ ਕਹਿੰਦੇ ਆ ਵੀ ਅਸਲ ਦੇ ਵਿੱਚ ਇਹ ਕੰਮ ਬੜਾ ਸਾਰ ਰਿਹਾ ਸੀ ਤੇ ਕੰਪਨੀਆਂ ਨੂੰ ਇਹ ਵੀ ਹੁੰਦਾ ਵੀ ਇਹ ਇਕੱਲਾ ਹੀ ਇੰਨੇ ਕੰਮ ਕੰਮ ਸਾਰੀ ਜਾਂਦਾ।
ਹਾਂ ਜੀ, ਹਾਂ ਜੀ, ਹਾਂ। ਦਸ ਵੀਹ ਪੰਜ ਦਸ ਕਿਲੋਮੀਟਰ ਦਾ ਸਾਡਾ ਰੂਟ ਹੁੰਦਾ, ਨੇੜੇ ਨੇੜੇ ਜਾਣਾ ਹੁੰਦਾ ਕਿਸੇ ਨੂੰ, ਕਿ ਕੋਈ ਕਿਸੇ ਦਾ ਕੋਈ ਢਿੱਲਾ ਮਿੱਸਾ ਮਰੀਜ਼ ਕੋਈ ਘਰ ਤੱਕ ਜਾ ਕੇ ਅਸੀਂ ਚੱਕ ਲਿਆਉਂਦੇ ਹਾਂ।
ਹੂੰ ਹੂੰ
ਆਰਾਮਦਾਰੀ ਬਹੁਤ ਹੈ ਜੀ।
ਅੱਛਾ, ਦੋਸਤਾਂ ਨੂੰ ਦੱਸ ਦਈਏ ਆਪਾਂ, ਅਸਲ ਦੇ ਵਿੱਚ ਜਦੋਂ ਇਹ ਪਹਿਲਾਂ ਲਾਂਚ ਕੀਤਾ ਗਿਆ ਪਹਿਲੀ ਵਾਰ, ਪਹਿਲਾਂ ਸਟਾਰਟਿੰਗ ਦੇ ਵਿੱਚ ਅਸਲ ਦੇ ਵਿੱਚ ਪੈਟਰੋਲ ਇੰਜਨ ਲਾਂਚ ਕੀਤਾ ਸੀ ਜਰਮਨੀ ਦੇ ਵਿੱਚ।
ਹਾਂਜੀ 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 ਅੱਠ ਅੱਠ ਹਾਂਜੀ ਹਾਂਜੀ ਅੱਜ ਤੋਂ ਪੰਤਾਲੀ ਸਾਲ ਪਹਿਲਾਂ ਹੈਗੀ ਸੀ ਪੈਟਰੋਲ ਵਾਲੇ, ਉਸ ਤੋਂ ਬਾਅਦ ਫਿਰ ਤਾਂ ਇਹ ਮਤਲਬ ਡੀਜ਼ਲ ਹੈ, ਸ਼ੁਰੂ ਤੋਂ ਡੀਜ਼ਲ ਹੈ, ਸਾਡੇ ਕੋਲ ਵੀ ਹੁਣ ਡੀਜ਼ਲ ਹੀ ਚੱਲਦਾ ਮਤਲਬ।
ਅੱਛਾ ਜੀ, ਅੱਛਾ ਜੀ। ਤੇ ਹੁਣ ਤੁਸੀਂ ਫਿਰ ਜਿੱਦਾਂ ਇਹਨੂੰ ਸਟਾਰਟ ਕਰਦੇ ਆ ਫਿਰ ਉਹ?
ਹਾਂਜੀ ਹਾਂਜੀ, ਇਹ ਸੈਲਫ, ਪਹਿਲਾਂ ਸੈਲਫ ਲੱਗੀ ਹੋਈ ਸੀ, ਇਹ ਤਾਂ ਹੁਣ ਅਲਟਰਨੇਟਰ ਲਾਇਆ ਵਾ ਆਪਾਂ ਨੇ।
ਅੱਛਾ ਜੀ,
ਲਾਈਟਾਂ ਦੀ ਲੋੜ ਪੈਂਦੀ ਹੈ ਜਦੋਂ, ਫਿਰ ਲਗਾਤਾਰ ਬੈਲਟ ਚੜਾ ਲੈਂਦੇ ਆਪਾਂ।
ਠੀਕ ਹੈ,
ਬਾਕੀ ਉੱਦਾਂ ਸਾਨੂੰ ਮਤਲਬ ਐਡੀ ਸੈਲਫ ਸੁਲਫ ਦੀ ਲੋੜ ਨਹੀਂ, ਮਾੜੀ ਜਿਹੀ ਰੱਸੀ ਮਾਰਦੇ ਆ ਫਿਰ, ਜਿਵੇਂ ਹੈਂਡਲ ਕਹਿ ਦਿੰਦੇ ਆਪਾਂ ਵੀ ਹੈਂਡਲ ਮਾਰਦੇ ਆ ਨਾ, ਬਸ ਹੈਂਡਲ ਵਾਲੇ ਸਿਸਟਮ ਹੈ, ਰੱਸੀ ਪਾਓ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ। ਉਹ ਉਦਾਂ ਉਦਾਂ ਸੈਲਫ ਸੀਗੀ ਇਹਦੀ?
ਪਹਿਲਾਂ ਹੈ ਸੀ ਸੈਲਫ। ਹਾਂ ਹਾਂਜੀ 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 ਜਦ ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਹੈ ਸੀ ਜਦੋਂ ਤੁਸੀਂ ਲਿਆ, ਇਹ ਹੈ ਸੀ ਸੈਲਫ।
ਦਸ ਸਾਲ ਚਲਾਈ ਹੈ ਮੈਂ ਸੈਲਫ, ਦਸ ਸਾਲ।
ਅੱਛਾ ਜੀ,
ਕੰਪਨੀ ਦੀ ਜਿਹੜੀ ਫਿਟਿੰਗ ਹੈ ਨਾ, ਉਹ ਸੈਲਫ ਸਟਾਰਟ ਹੈ।
ਅੱਛਾ ਜੀ। ਸੈਲਫ ਇੱਥੇ ਲੱਗੀ ਹੁੰਦੀ ਸੀਗੀ,
ਹਾਂਜੀ ਹਾਂਜੀ, ਇਹ ਸੈਲਫ ਦਾ ਹੀ ਜੁਗਾੜ ਹੈ ਬਸ। ਇਹ ਥੋੜ੍ਹਾ ਥੋੜ੍ਹਾ ਉਹਨੇ ਚੇਂਜ ਚੇਂਜ ਕਰਕੇ ਥੋੜ੍ਹਾ ਜਿਹਾ ਇਹ ਲਾਤਾ ਬਸ।
ਚੇਂਜ ਕਰਤਾ ਫਿਰ ਤੁਸੀਂ। ਠੀਕ ਹੈ ਜੀ।
ਇਹਦੇ ਉੱਪਰ ਅੱਛੀ ਸੈਲਫ ਲੱਗੀ ਹੋਈ ਸੀ, ਇਹ ਬੈਲਟ ਚੜ੍ਹ ਜਾਂਦੀ ਹੈ ਇੰਜਣ ਦੇ ਨਾਲ ਹੀ।
ਹੂੰ ਹੂੰ ਹੂੰ।
ਉਹ ਜਦੋਂ ਅੰਦਰੋਂ ਹੀ ਆਪਣਾ ਕੋਈ ਬੌਂਡ ਚੱਕਣ ਦੀ ਲੋੜ ਨਹੀਂ, ਕੁਛ ਨਹੀਂ, ਅੰਦਰ ਸੈਲਫ ਮਾਰੋ ਅੰਦਰ ਹੀ।
ਸੋ ਬਾਈ ਜੀ ਸਟਾਰਟ ਕਰਨ ਲੱਗੇ ਹੁਣ। ਲਓ ਜੀ, ਹੋ ਗਿਆ ਸਟਾਰਟ। ਤੁਸੀਂ ਫਿਰ ਇਹ ਪੁਰਾਣਾ ਲਿਆ ਸੀਗਾ ਕਿ ਨਵਾਂ?
ਨਾ, ਨਵਾਂ ਲਿਆ।
ਤੁਸੀਂ ਵੀ ਨਵਾਂ ਲਿਆ ਸੀ। ਇਹ ਫਿਰ ਮਿਲਦਾ ਕਿੱਥੋਂ ਸੀਗਾ ਜੀ, ਕਿੱਥੇ?
ਇਹ ਕਰਨਾਲ ਤੋਂ ਲਿਆ ਜੀ ਉਸ ਟਾਈਮ।
ਕਰਨਾਲ ਤੋਂ।
ਹਾਂਜੀ, ਕਰਨਾਲ।
ਅੱਛਾ, ਇਹ ਜਿਹੜੀ ਬਾਡੀ ਹੈ ਜੀ ਇਹ ਇਹ ਫਿਰ ਬਾਅਦ ਚ ਲਵਾਉਣੀ ਪੈਂਦੀ ਸੀਗੀ? ਇਹ ਬਾਡੀ ਬਾਅਦ ਚ ਲਵਾਉਣੀ ਪੈਂਦੀ ਸੀ।
ਹਾਂਜੀ, ਇਹ ਬਾਡੀ ਬਾਅਦ ਚ ਲਵਾਉਣੀ ਪੈਂਦੀ। ਹਾਂ, ਇਹ ਆਪਣਾ ਪਹਿਲਾਂ ਕੱਪੜੇ ਦਾ ਕੱਪੜਾ ਹੁੰਦਾ ਸੀ ਇੱਧਰ, ਬੰਦ ਕੱਪੜੇ ਨਾਲ ਬੰਦ ਹੁੰਦੀ ਇੱਧਰ, ਨੈਟ auto ਹੈ ਨਹੀਂ ਇੱਧਰ ਬੰਦ ਜੇ।
ਹਾਂ ਹਾਂ ਹਾਂ।
ਇਹ ਬਾਡੀ ਵੀ ਮੋਰਿੰਡੇ ਲਵਾ ਕੇ ਲਿਆਈ ਸੀ ਉਸ ਟਾਈਮ।
ਅੱਛਾ ਜੀ,
ਮੋਰਿੰਡੇ ਸਾਰੇ ਟਾਈਮ ਮੋਰਿੰਡੇ ਦੀ ਬਾਡੀ ਲੱਗੀ ਵੀ।
ਅੱਛਾ, ਮਤਲਬ ਕਿ ਇੱਕ ਜਿਹੜਾ ਇੰਜਨ ਹੁੰਦਾ ਇੱਕ ਜਿਹੜਾ ਸਟਾਰਟਿੰਗ ਚ ਏਜੰਸੀ 'ਚ ਮਿਲਦਾ ਸੀਗਾ, ਇੰਜਨ ਮਾਊਂਟ ਹੁੰਦਾ ਹੋਣਾ, ਇਹ ਡੈਸ਼ਬੋਰਡ ਹੁੰਦਾ ਹੋਣਾ ਹਨਾ, ਵਹੀ
ਨਾ, ਹਾਂ, ਡੈਸ਼ਬੋਰਡ ਹੋਆ ਤਾ ਜੀ, ਇੰਜਣ ਵੈਸੇ ਹੋਆ ਤਾ, ਇੰਜਣ ਹੋਆ ਤਾ, ਸੈਲਫ ਸਟਾਰਟ ਹੋਆ ਤਾ ਵੈਸੇ।
ਸਟੀਅਰਿੰਗ ਵਗੈਰਾ ਅਗਲਾ ਹਿੱਸਾ ਹੁੰਦਾ ਹੋਣਾ ਇਹ ਚੀਜ਼ ਹੈ,
ਹਾਂ, ਬਸ ਅਗਲਾ ਇਹ ਦੋ ਸੀਟਾਂ ਹੋਆ ਦੀ ਵਿੱਚ, ਬਾਕੀ ਬੰਦ ਦਾ। ਇਹ ਸਾਰੀ ਬਾਡੀ ਬੋਡੀ ਵਧਾ ਕੇ ਲਾਈ ਵੀ।
ਨੀਚੇ ਨੀਚੇ ਦਾ ਹੁੰਦਾ ਹੋਣਾ ਪੋਰਸ਼ਨ ਹੈ ਨਾ, ਨੀਚੇ ਦਾ ਪੋਰਸ਼ਨ।
ਹਾਂ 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 ਹਾਂਜੀ ਹਾਂਜੀ, ਇਹ ਡੱਬਾ ਬੰਦ ਹੁੰਦਾ ਸੀਗਾ।
ਅੱਛਾ ਜੀ।
ਹਾਂ
ਤੇ ਫਿਰ ਬਾਡੀ ਦਾ ਇਹ ਪੂਰੀ ਇਹ ਲੋਹੇ ਦੀ ਹੈ ਜਿੱਦਾਂ, ਇਹ ਵੀ ਕਾਫੀ ਮਹਿੰਗੀ ਬਣਦੀ ਹੋਣੀ।
ਹਾਂ ਜੀ, ਹਾਂਜੀ ਹਾਂ ਹਾਂ ਜੀ, ਹਾਂਜੀ।
ਇਹ ਬਾਡੀ ਦੇ ਉੱਤੇ ਕਿੰਨਾ ਖਰਚਾ ਆ ਗਿਆ ਸੀਗਾ ਜੀ ਬਾਡੀ ਲਵਾਉਣ ਤੇ?
ਉਸ ਟਾਈਮ ਤਾਂ ਜੀ ਇਸਕਾ ਸੋਲਾਂ ਸਤਾਰਾਂ ਹਜ਼ਾਰ ਰੁਪਇਆ ਆਇਆ, ਸਤਾਰਾਂ ਹਜ਼ਾਰ ਰੁਪਇਆ ਲੈਂਦੇ ਉਸ ਟਾਈਮ ਤੇ।
ਸਤਾਰਾਂ ਹਜ਼ਾਰ।
ਹਾਂ, ਉਸ ਟਾਈਮ ਸਤਾਰਾਂ ਹਜ਼ਾਰ ਬਹੁਤ ਹੁੰਦਾ।
ਤੇ ਤੇ ਇਹ ਆਪਣਾ auto ਕਿੰਨੇ ਦਾ ਲਿਆ ਸੀ ਜੇ ਯਾਦ ਹੋਵੇ ਤੁਹਾਨੂੰ?
ਉਸ ਟਾਈਮ ਪਚਾਸੀ ਹਜ਼ਾਰ ਦਾ ਜੀ।
ਪਚਾਸੀ ਹਜ਼ਾਰ ਦਾ auto ਹੋ ਗਿਆ, ਸਤਾਰਾਂ ਹਜ਼ਾਰ ਉੱਪਰ ਲੱਗ ਗਏ, ਲੱਖ ਦੇ ਉੱਪਰ ਪਹੁੰਚ ਗਿਆ।
ਹਾਂ ਹਾਂ, ਲੱਖ ਦੇ ਉੱਪਰ
ਉਸ ਟਾਈਮ ਤਾਂ ਲੱਖ ਰੁਪਈਆ ਬਹੁਤ, ਕਰੋੜ ਦੇ ਬਰਾਬਰ ਸੀ ਹੈ।
ਬਹੁਤ ਹੁੰਦਾ ਜੀ। ਹਾਂ ਹਾਂ ਜੀ, ਬੜਾ ਔਖਾ ਲਿਆ ਜੀ, ਇਕੱਠੇ ਕੁੱਠੇ ਕਰਕੇ ਕਿਸ਼ਤਾਂ ਕੁਸ਼ਤਾਂ ਬਣਾ ਕੇ।
ਅੱਛਾ ਜੀ, ਲੋਨ ਕਰਾਇਆ ਸੀਗਾ ਨਵਾਂ ਨਵਾਂ ਜਦੋਂ ਇਹ ਪਾਇਆ ਤੁਸੀਂ, ਉਸ ਟਾਈਮ ਕਿੰਨਾ ਕੁ ਕਿਰਾਇਆ ਹੁੰਦਾ ਸੀਗਾ ਜੀ?
ਹਾਂ ਜੀ, ਲੋਨ ਕਰਾ ਕੇ। ਉਸ ਟਾਈਮ ਤਾਂ ਜੀ ਦੋ ਰੁਪਏ ਪੰਜ ਰੁਪਏ।
ਅੱਛਾ,
ਹਾਂ ਜੀ, ਤੇਲ ਵੀ ਉਸ ਟਾਈਮ ਜੀ ਪੰਜਾਹ ਰੁਪਏ ਦਾ ਤੇਲ ਪੈ ਜਾਂਦਾ ਪੰਜ ਲੀਟਰ।
ਪੰਜ ਲੀਟਰ ਪੰਜਾਹ ਰੁਪਏ ਦਾ।
ਇਹ ਤਾਂ ਪੰਜ ਸੌ ਹੋ ਗਿਆ ਹੈ ਜੀ, ਸੌ ਨੂੰ ਹੋ ਗਿਆ ਨਾ, ਪੰਜ ਦਸ ਰੁਪਏ ਘੱਟ ਸੌ ਤੇ ਦੋ ਤਿੰਨ ਰੁਪਏ ਕਿਰਾਏ 'ਤੇ ਚੱਲੇ ਅਸੀਂ, ਦੋ ਤਿੰਨ ਪੰਜ।
ਹਾਂ ਹਾਂ। ਕਿੰਨਾ ਕਿਰਾਇਆ ਹੁਣ ਮਿਨੀਮਮ ਕਿਰਾਇਆ ਕਿੰਨਾ ਲੈਂਦੇ ਤੁਸੀਂ?
ਮਹੀਨਾ ਸਾਡਾ ਇਹ ਦਸ 'ਤੇ ਸ਼ੁਰੂ ਹੋ ਜਾਂਦਾ, ਦਸ ਪੰਦਰਾਂ ਵੀਹ ਤੱਕ ਬਸ।
ਦਸ, ਪੰਦਰਾਂ, ਵੀਹ। ਅੱਛਾ, ਇਹ ਬੱਸ ਆ ਗਈ ਇੱਧਰ, ਇਹ ਬੱਸ ਵੀ ਜ਼ਰੂਰ ਦਿਖਾ ਦਿਓ।
ਹਾਂਜੀ ਇਹ ਹਾਂਜੀ ਹਾਂਜੀ ਇਹ ਇਹ ਰੋਡਵੇਜ ਕੀ ਹੈ ਜੀ।
ਇਹ ਇਹ ਕਿਹੜੀ ਬੱਸ ਹੈ ਜੀ? ਅੱਛਾ, ਰੋਡਵੇਜ਼ ਦੀ ਬੱਸ ਹੈ।
ਹਾਂਜੀ, ਇਹ ਫਰੀ ਵਾਲੀ ਹੈ ਜੀ।
ਇਹ ਫ੍ਰੀ ਵਾਲੀ ਬੱਸ ਹੈ।
ਹਾਂਜੀ ਹਾਂਜੀ, ਇਹ ਤੋਂ ਬਾਅਦ ਹਾਂ, ਫਰਕ ਬਹੁਤ ਪੈਂਦਾ ਜੀ, ਫਰਕ ਤਾਂ ਪੈਂਦਾ ਹੀ ਹੈ।
ਅੱਛਾ, ਇਹਦੇ ਇਹਦੇ ਨਾਲ ਵੀ ਫਿਰ ਬੜਾ ਫਰਕ ਪਿਆ ਹੋਣਾ।
ਸਵਾਰੀ ਜਿਹੜੀ ਫਰੀ ਤਾਂ ਫਰੀ ਜਾਏਗੀ।
ਹਾਂ, ਫਿਰ ਸਰਕਾਰ ਨੇ ਤਾਂ ਵੈਸੇ ਇਹ ਸਕੀਮ ਚਲਾਈ ਹੋਈ ਹੈ ਨਾ, ਸਰਕਾਰ ਤਾਂ ਬੜਾ ਪ੍ਰਚਾਰ ਕਰਦੀ ਹੈ, ਪਰ ਇਹਦੇ ਨਾਲ ਤਾਂ ਤੁਹਾਡਾ ਤਾਂ ਨੁਕਸਾਨ ਹੋ ਰਿਹਾ ਬਹੁਤ।
ਇਹ ਤਾਂ ਹਾਂਜੀ ਹਾਂਜੀ ਹਾਂ, ਸਾਡਾ ਵੀ ਨੁਕਸਾਨ ਹੈ, ਗੌਰਮੈਂਟ ਦਾ ਵੀ ਨੁਕਸਾਨ ਹੀ ਨੁਕਸਾਨ ਹੈ ਜੀ ਸਾਰਾ ਜੀ।
ਹਾਂ, ਸਰਕਾਰ ਦਾ ਵੀ ਖੈਰ ਹਨਾ।
ਹਾਂ ਹਾਂਜੀ
ਹੁਣ ਹੁਣ ਕਈ ਮੈਂ ਦੇਖ ਰਿਹਾ ਸੀਗਾ ਇਹਦੇ ਵਿੱਚ ਕਈ ਇਦਾਂ ਦੀਆਂ ਜਿਹੜੀਆਂ ਭੈਣਾਂ ਮਾਵਾਂ ਬੈਠੀਆਂ ਸੀਗੀਆਂ, ਪਰਸ ਪਾਏ ਹੋਏ ਸੀ ਪੂਰੇ ਅਪ ਟੂ ਡੇਟ, ਇਦਾਂ ਲੱਗ ਰਿਹਾ ਸੀ ਕਿਸੇ ਆਫਿਸ ਦੇ ਵਿੱਚ ਕੰਮ ਕਰਦੀਆਂ।
ਹਾਂਜੀ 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 ਫਰੀ, ਸਾਰਾ ਫਰੀ, ਲੇਡੀਜ਼ ਲੇਡੀਜ਼ ਬਿਲਕੁਲ ਫਰੀ।
ਉਹਨਾਂ ਨੂੰ ਵੀ ਫ੍ਰੀ, ਜੇ ਲੇਡੀਜ਼ ਬਿਲਕੁਲ ਫ੍ਰੀ। ਜੇ ਮੰਨ ਲਓ ਕਿ ਲੋੜਵੰਦ ਹੈਗਾ ਕੋਈ, ਉਹਨੂੰ ਤਾਂ ਚਲੋ ਦੇਣੀ ਚਾਹੀਦੀ ਹੈ ਨਾ ਸਹੂਲਤ, ਪਰ ਕਈਆਂ ਨੂੰ ਤਾਂ ਪੰਜਾਹ ਪੰਜਾਹ ਹਜ਼ਾਰ ਰੁਪਏ ਤਨਖਾਹ ਕਈਆਂ ਦੀ।
ਹਾਂਜੀ ਹਾਂ ਹਾਂ ਹਾਂ, ਸਹੂਲਤ ਨਹੀਂ ਇਹ। ਹਾਂ, ਇਹ ਗਲਤ ਕੰਮ ਕਰਿਆ ਵਾ ਗੌਰਮੈਂਟ ਨੇ। ਦੇਖੋ ਜੀ, ਇਹ ਗਲਤ ਹੈ ਬਿਲਕੁਲ। ਹਰੇਕ ਚੀਜ਼ 'ਤੇ ਫਰਕ ਪੈਂਦਾ, ਗੌਰਮੈਂਟ ਨੂੰ ਵੀ ਘਾਟਾ, ਸਾਨੂੰ ਵੀ ਘਾਟਾ, ਸਾਰਾ ਫਰਕ ਦਾ ਫਰਕ ਹੈ।
ਹਾਂ, ਇਹ ਪਹਿਲਾਂ ਕਾਫੀ ਹੁੰਦੇ ਸੀਗੇ ਜੀ ਇੱਥੇ, ਇੱਥੇ ਬਾਰਾਂ ਟੈਂਪੂ ਸੀਗੇ, ਤੇ ਫਿਰ ਹੌਲੀ ਹੌਲੀ ਛੱਡ ਗਏ ਲੋਕੀ।
ਹਾਂਜੀ ਹਾਂਜੀ, ਬਾਰਾਂ ਟੈਂਪੂ ਹੁੰਦੇ ਸੀ ਪਹਿਲਾਂ। ਹਾਂਜੀ ਹਾਂਜੀ ਹਾਂਜੀ। ਮੈਂ ਹਾਂ, ਘੱਟਦਾ ਕੰਮ ਚਲੇ ਗਿਆ, ਛੱਡ ਕੇ ਚਲੇ ਗਏ ਜਿਹੜੇ ਬਾਹਰ ਕੇ ਬੰਦੇ ਤੇ। ਆਪਾਂ ਲੋਕਲ ਹੈ ਜੀ, ਆਪਾਂ ਕੀ ਵੀ ਕੰਮ ਤਾਂ ਇਹੀ ਕਰਨਾ, ਆਪਾਂ ਜਾ ਸਕਦੇ ਕਿਤੇ। ਸਾਡੇ ਆਪਣੇ ਲੋਕਲ ਨੇ, ਹਾਂ, ਚਲੇ ਗਏ ਸਾਰੇ।
ਅੱਛਾ ਜੀ।
ਬਾਕੀ ਵੇ ਬੱਸਾਂ ਵੀ ਆ ਗਈ ਸੀ, ਬੱਸਾਂ ਵੀ ਰੋਡਵੇਜ ਲੱਗ ਗਈ ਵਿੱਚ ਨੇ, ਕੰਮ ਘੱਟਦਾ ਚਲੇ ਗਿਆ।
ਹਾਂ ਹਾਂ, ਤੇ ਖਰਚਾ ਪਾਣੀ ਨਿਕਲ ਹੀ ਜਾਂਦਾ ਜੀ।
ਹਾਂ, ਮੈਂ ਰੋਟੀ ਪਾਣੀ ਚਲੀ ਜਾਂਦਾ ਜੀ ਕੰਮ ਨਾ ਪਤਾ, ਰੋਟੀ ਪਾਣੀ ਚੱਲੀ ਜਾਂਦਾ।
ਸਤਨਾਮ ਵਾਹਿਗੁਰੂ, ਜਿੱਦਾਂ ਪੰਜਾਬੀਆਂ ਦਾ ਜਿਹੜਾ ਕਹਿੰਦਾ ਵੀ ਹਰ ਗੱਡੀ ਦੇ ਉੱਤੇ ਲਿਖਿਆ ਹੀ ਹੁੰਦਾ ਗੁਰੂ ਰਾਖਾ ਧੰਨ ਧੰਨ ਬਾਬਾ ਦੀਪ ਸਿੰਘ ਜੀ। ਤਾਂ ਗੁਰੂ ਆਸਰੇ ਹੀ ਪੰਜਾਬੀਆਂ ਦਾ ਤਾਂ ਕੰਮਕਾਰ ਚੱਲ ਰਿਹਾ, ਚਾਹੇ ਬਚੇ ਚਾਹੇ ਨਾ ਬਚੇ। ਕਈ ਵਾਰ ਇਦਾਂ ਵੀ ਹੁੰਦਾ ਵੀ ਕੋਈ ਸਵਾਰੀ ਇਦਾਂ ਦੀ ਵੀ ਹੁੰਦੀ ਹੈ ਵੀ ਕੋਈ ਨਹੀਂ ਦੇ ਸਕਦੀ ਪੈਸੇ,
ਹਾਂ ਜੀ, ਹਾਂ ਜੀ, ਹਾਂ ਜੀ, ਬਹੁਤ ਮਿਲ ਜਾਂਦੇ, ਪੰਜ ਦਸ ਬੰਦੇ ਦਿਹਾੜੀ 'ਚ ਤਕਰੀਬਨ ਮਿਲੇ ਜਾਂਦੇ ਆ।
ਮਿਲੇ ਜਾਂਦੇ ਆ ਤੇ ਫਿਰ
ਹਾਂ ਜੀ, ਸਭ ਪਰਮਾਤਮਾ ਬਾਬਾ ਨਾਨਕ ਸਭ ਦਾ ਭਲਾ ਕਰੇ, ਕੋਈ ਫਰਕ ਨਹੀਂ ਪੈਂਦਾ ਜੀ।
ਹਾਂ ਚੱਲੇ ਜਾਂਦਾ ਹੈ।
ਹਾਂ ਜੀ,
ਠੀਕ ਹੈ, ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਪਿਆਰੇ ਵੀਰ ਜੀ ਹੈ, ਤੇ ਅਸੀਂ ਉਮੀਦ ਕਰਦੇ ਹਾਂ ਤੇ ਅਰਦਾਸ ਕਰਦੇ ਹਾਂ ਇਦਾਂ ਹੀ ਕੰਮ ਚੱਲਦਾ ਰਹੇ ਇਹਨਾਂ ਦਾ।
ਸੌਖੀ ਨਹੀਂ ਡਰਾਈਵਰੀ ਕਾ ਭਾਈ, ਇਹ ਸੱਪ ਦੀ ਸਿਰੀ ਦੇ ਨੋਟ ਚੱਕਣੇ ਵਾਲਾ ਕੰਮ ਹੈ।
ਸਹੀ ਗੱਲ ਹੈ ਜੀ, ਸਹੀ ਗੱਲ।
ਇਹ ਡਰਾਈਵਰੀ ਇਹਦੀ ਸੌਖੀ ਨਹੀਂ ਹੈਗੀ।
ਬਸ ਜੀ, ਤੁਸੀਂ ਤੁਹਾਡਾ ਹੱਸਦਾ ਹੋਇਆ ਚਿਹਰਾ ਸਾਨੂੰ ਮਿਲ ਗਿਆ, ਸਾਡੇ ਲਈ ਇਹੀ ਚਾਹ ਪਾਣੀ ਆ। ਅਸੀਂ ਦੁਆ ਕਰਦੇ ਹਾਂ, ਅਰਦਾਸ ਕਰਦੇ ਹਾਂ ਵੀ ਤੁਸੀਂ ਇਸੇ ਤਰੀਕੇ ਨਾਲ ਮੁਸਕਰਾਉਂਦੇ ਰਹੋ। ਸਿੰਘ ਸਾਹਿਬ ਦੀ ਸਮਾਈਲ ਬਹੁਤ ਸੋਹਣੀ ਆ।